ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਇੱਕ ਬਜ਼ੁਰਗ ਮਹਿਲਾ ਨੂੰ ਜਿਹੜਾ ਸੜਕ ਦੇ ਕਿਨਾਰੇ ਓਲੇ ਦੇ ਵਿੱਚ ਰੱਖ ਦਿੱਤਾ ਜਾਂਦਾ। ਹਨੇਰੀ ਰਾਤ ਦੇ ਵਿੱਚ ਬਜ਼ੁਰਗ ਔਰਤ ਨੂੰ ਜਿਹੜਾ ਹੈ ਰੋਡ ਦੇ ਕਿਨਾਰੇ ਤੇ ਰੱਖ ਕੇ ਚਲੇ ਜਾਂਦੇ ਨੇ ਤਾਂ ਜੋ ਰਾਹਗੀਰ ਉਸ ਨੂੰ ਨਾ ਪਛਾਣ ਸਕਣ। ਤੁਸੀਂ ਸੀਸੀਟੀਵੀ ਤਸਵੀਰਾਂ ਦੇਖ ਸਕਦੇ ਹੋ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਅਤੇ ਦੋ ਮਹਿਲਾ ਦੇ ਵੱਲੋਂ ਇੱਕ ਬਜ਼ੁਰਗ ਔਰਤ ਨੂੰ ਚੁੱਕ ਕੇ ਲਿਆਇਆ ਜਾਂਦਾ ਹੈ ਤੇ ਉਸ ਨੂੰ ਸੜਕ ਤੇ ਰੱਖ ਜਾਂਦੇ ਨੇ ਤੇ ਉਸ ਦੇ ਉੱਪਰ ਇੱਕ ਚਾਦਰ ਪਾ ਜਾਂਦੇ ਨੇ ਤਾਂ ਜੋ ਰਾਹਗੀਰ ਆਉਂਦੇ ਜਾਂਦੇ ਨੇ ਉਹ ਇਸ ਬਾਰੇ ਪਤਾ ਨਾ ਲੱਗ ਸਕੇ ਉਹਨਾਂ ਨੂੰ। ਤਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਦੋਂ ਪਰਿਵਾਰਕ ਮੈਂਬਰ ਇਹ ਰੱਖ ਕੇ ਜਾਂਦੇ ਨੇ ਤਾਂ ਉਹਨਾਂ ਦਾ ਧਿਆਨ ਨਹੀਂ ਜਾਂਦਾ, ਤਾਂ ਉੱਪਰ ਇੱਕ ਸੀਸੀਟੀਵੀ ਕੈਮਰਾ ਲੱਗਿਆ ਹੁੰਦਾ ਹੈ, ਜਿਸ ਦੇ ਵਿੱਚ ਇਹ ਸਾਰੀ ਘਟਨਾ ਮੌਜੂਦ ਹੋ ਜਾਂਦੀ ਹੈ। ਜਦੋਂ ਮਾਪਿਓ ਆਪਣੇ ਬੱਚਿਆਂ ਨੂੰ ਪਾਲਦੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਹੌਸਲਾ ਹੁੰਦਾ ਹੈ ਕਿ ਇਹ ਬੱਚੇ ਬੁਢਾਪੇ ਦੇ ਵਿੱਚ ਉਹਨਾਂ ਦਾ ਸਹਾਰਾ ਬਣਨਗੇ, ਪਰ ਜਦੋਂ ਬੱਚਿਆਂ ਦੇ ਵੱਲੋਂ ਹੀ ਬੁਢਾਪੇ ਦੇ ਵਿੱਚ ਮਾਪਿਓ ਨੂੰ ਰੋਲਿਆ ਜਾਂਦਾ ਹੈ, ਉਹਨਾਂ ਦੀ ਕਦਰ ਨਹੀਂ ਕੀਤੀ ਜਾਂਦੀ, ਤਾਂ ਮਾਪਿਓ ਦਾ ਦਿਲ ਦੁਖੀ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦੇਣਾ ਕਿ ਇਹ ਤਸਵੀਰਾਂ ਨੇ ਜਿਹੜੀਆਂ ਇਹ ਯੂਪੀ ਤੋਂ ਸਾਹਮਣੇ ਆਈਆਂ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਇੱਕੋ ਹੀ ਪਰਿਵਾਰ ਦੇ ਮੈਂਬਰ ਨੇ। ਇਹ ਮੈਂਬਰ ਆਪਣੀ ਬਜ਼ੁਰਗ ਔਰਤ ਹੈ ਜਿਹੜੀ ਹੈ, ਬਜ਼ੁਰਗ ਮਹਿਲਾ, ਉਹਨੂੰ ਸੜਕ ਦੇ ਕਿਨਾਰੇ ਤੇ ਰੱਖ ਜਾਂਦੇ ਆ। ਬਜ਼ੁਰਗ ਮਹਿਲਾ ਤੁਰਨ ਫਿਰਨ ਅਤੇ ਬੋਲਣ ਦੇ ਯੋਗ ਨਹੀਂ ਹੁੰਦੀ ਹੈ, ਜਿਸ ਤੋਂ ਤੰਗ ਆ ਕੇ ਜਿਹੜਾ ਆ ਪਰਿਵਾਰਕ ਮੈਂਬਰ ਉਸ ਨੂੰ ਬਾਹਰ ਸੜਕ ਤੇ ਛੱਡ ਜਾਂਦੇ ਨੇ। ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਇੱਕ ਬਜ਼ੁਰਗ ਮਹਿਲਾ ਨੂੰ ਜਿਹੜਾ ਸੜਕ ਦੇ ਕਿਨਾਰੇ ਓਲੇ ਦੇ ਵਿੱਚ ਰੱਖ ਦਿੱਤਾ ਜਾਂਦਾ। ਹਨੇਰੀ ਰਾਤ ਦੇ ਵਿੱਚ ਬਜ਼ੁਰਗ ਔਰਤ ਨੂੰ ਜਿਹੜਾ ਹੈ ਰੋਡ ਦੇ ਕਿਨਾਰੇ ਤੇ ਰੱਖ ਕੇ ਚਲੇ ਜਾਂਦੇ ਨੇ ਤਾਂ ਜੋ ਰਾਹਗੀਰ ਉਸ ਨੂੰ ਨਾ ਪਛਾਣ ਸਕਣ। ਤੁਸੀਂ ਸੀਸੀਟੀਵੀ ਤਸਵੀਰਾਂ ਦੇਖ ਸਕਦੇ ਹੋ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਅਤੇ ਦੋ ਮਹਿਲਾ ਦੇ ਵੱਲੋਂ ਇੱਕ ਬਜ਼ੁਰਗ ਔਰਤ ਨੂੰ ਚੁੱਕ ਕੇ ਲਿਆਇਆ ਜਾਂਦਾ ਹੈ ਤੇ ਉਸ ਨੂੰ ਸੜਕ ਤੇ ਰੱਖ ਜਾਂਦੇ ਨੇ ਤੇ ਉਸ ਦੇ ਉੱਪਰ ਇੱਕ ਚਾਦਰ ਪਾ ਜਾਂਦੇ ਨੇ ਤਾਂ ਜੋ ਰਾਹਗੀਰ ਆਉਂਦੇ ਜਾਂਦੇ ਨੇ ਉਹ ਇਸ ਬਾਰੇ ਪਤਾ ਨਾ ਲੱਗ ਸਕੇ ਉਹਨਾਂ ਨੂੰ। ਤਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਦੋਂ ਪਰਿਵਾਰਕ ਮੈਂਬਰ ਇਹ ਰੱਖ ਕੇ ਜਾਂਦੇ ਨੇ ਤਾਂ ਉਹਨਾਂ ਦਾ ਧਿਆਨ ਨਹੀਂ ਜਾਂਦਾ, ਤਾਂ ਉੱਪਰ ਇੱਕ ਸੀਸੀਟੀਵੀ ਕੈਮਰਾ ਲੱਗਿਆ ਹੁੰਦਾ ਹੈ, ਜਿਸ ਦੇ ਵਿੱਚ ਇਹ ਸਾਰੀ ਘਟਨਾ ਮੌਜੂਦ ਹੋ ਜਾਂਦੀ ਹੈ। ਜਦੋਂ ਮਾਪਿਓ ਆਪਣੇ ਬੱਚਿਆਂ ਨੂੰ ਪਾਲਦੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਹੌਸਲਾ ਹੁੰਦਾ ਹੈ ਕਿ ਇਹ ਬੱਚੇ ਬੁਢਾਪੇ ਦੇ ਵਿੱਚ ਉਹਨਾਂ ਦਾ ਸਹਾਰਾ ਬਣਨਗੇ, ਪਰ ਜਦੋਂ ਬੱਚਿਆਂ ਦੇ ਵੱਲੋਂ ਹੀ ਬੁਢਾਪੇ ਦੇ ਵਿੱਚ ਮਾਪਿਓ ਨੂੰ ਰੋਲਿਆ ਜਾਂਦਾ ਹੈ, ਉਹਨਾਂ ਦੀ ਕਦਰ ਨਹੀਂ ਕੀਤੀ ਜਾਂਦੀ, ਤਾਂ ਮਾਪਿਓ ਦਾ ਦਿਲ ਦੁਖੀ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦੇਣਾ ਕਿ ਇਹ ਤਸਵੀਰਾਂ ਨੇ ਜਿਹੜੀਆਂ ਇਹ ਯੂਪੀ ਤੋਂ ਸਾਹਮਣੇ ਆਈਆਂ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਇੱਕੋ ਹੀ ਪਰਿਵਾਰ ਦੇ ਮੈਂਬਰ ਨੇ। ਇਹ ਮੈਂਬਰ ਆਪਣੀ ਬਜ਼ੁਰਗ ਔਰਤ ਹੈ ਜਿਹੜੀ ਹੈ, ਬਜ਼ੁਰਗ ਮਹਿਲਾ, ਉਹਨੂੰ ਸੜਕ ਦੇ ਕਿਨਾਰੇ ਤੇ ਰੱਖ ਜਾਂਦੇ ਆ। ਬਜ਼ੁਰਗ ਮਹਿਲਾ ਤੁਰਨ ਫਿਰਨ ਅਤੇ ਬੋਲਣ ਦੇ ਯੋਗ ਨਹੀਂ ਹੁੰਦੀ ਹੈ, ਜਿਸ ਤੋਂ ਤੰਗ ਆ ਕੇ ਜਿਹੜਾ ਆ ਪਰਿਵਾਰਕ ਮੈਂਬਰ ਉਸ ਨੂੰ ਬਾਹਰ ਸੜਕ ਤੇ ਛੱਡ ਜਾਂਦੇ ਨੇ। ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਇੱਕ ਬਜ਼ੁਰਗ ਮਹਿਲਾ ਨੂੰ ਜਿਹੜਾ ਸੜਕ ਦੇ ਕਿਨਾਰੇ ਓਲੇ ਦੇ ਵਿੱਚ ਰੱਖ ਦਿੱਤਾ ਜਾਂਦਾ। ਹਨੇਰੀ ਰਾਤ ਦੇ ਵਿੱਚ ਬਜ਼ੁਰਗ ਔਰਤ ਨੂੰ ਜਿਹੜਾ ਹੈ ਰੋਡ ਦੇ ਕਿਨਾਰੇ ਤੇ ਰੱਖ ਕੇ ਚਲੇ ਜਾਂਦੇ ਨੇ ਤਾਂ ਜੋ ਰਾਹਗੀਰ ਉਸ ਨੂੰ ਨਾ ਪਛਾਣ ਸਕਣ। ਤੁਸੀਂ ਸੀਸੀਟੀਵੀ ਤਸਵੀਰਾਂ ਦੇਖ ਸਕਦੇ ਹੋ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਅਤੇ ਦੋ ਮਹਿਲਾ ਦੇ ਵੱਲੋਂ ਇੱਕ ਬਜ਼ੁਰਗ ਔਰਤ ਨੂੰ ਚੁੱਕ ਕੇ ਲਿਆਇਆ ਜਾਂਦਾ ਹੈ ਤੇ ਉਸ ਨੂੰ ਸੜਕ ਤੇ ਰੱਖ ਜਾਂਦੇ ਨੇ ਤੇ ਉਸ ਦੇ ਉੱਪਰ ਇੱਕ ਚਾਦਰ ਪਾ ਜਾਂਦੇ ਨੇ ਤਾਂ ਜੋ ਰਾਹਗੀਰ ਆਉਂਦੇ ਜਾਂਦੇ ਨੇ ਉਹ ਇਸ ਬਾਰੇ ਪਤਾ ਨਾ ਲੱਗ ਸਕੇ ਉਹਨਾਂ ਨੂੰ। ਤਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਦੋਂ ਪਰਿਵਾਰਕ ਮੈਂਬਰ ਇਹ ਰੱਖ ਕੇ ਜਾਂਦੇ ਨੇ ਤਾਂ ਉਹਨਾਂ ਦਾ ਧਿਆਨ ਨਹੀਂ ਜਾਂਦਾ, ਤਾਂ ਉੱਪਰ ਇੱਕ ਸੀਸੀਟੀਵੀ ਕੈਮਰਾ ਲੱਗਿਆ ਹੁੰਦਾ ਹੈ, ਜਿਸ ਦੇ ਵਿੱਚ ਇਹ ਸਾਰੀ ਘਟਨਾ ਮੌਜੂਦ ਹੋ ਜਾਂਦੀ ਹੈ। ਜਦੋਂ ਮਾਪਿਓ ਆਪਣੇ ਬੱਚਿਆਂ ਨੂੰ ਪਾਲਦੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਹੌਸਲਾ ਹੁੰਦਾ ਹੈ ਕਿ ਇਹ ਬੱਚੇ ਬੁਢਾਪੇ ਦੇ ਵਿੱਚ ਉਹਨਾਂ ਦਾ ਸਹਾਰਾ ਬਣਨਗੇ, ਪਰ ਜਦੋਂ ਬੱਚਿਆਂ ਦੇ ਵੱਲੋਂ ਹੀ ਬੁਢਾਪੇ ਦੇ ਵਿੱਚ ਮਾਪਿਓ ਨੂੰ ਰੋਲਿਆ ਜਾਂਦਾ ਹੈ, ਉਹਨਾਂ ਦੀ ਕਦਰ ਨਹੀਂ ਕੀਤੀ ਜਾਂਦੀ, ਤਾਂ ਮਾਪਿਓ ਦਾ ਦਿਲ ਦੁਖੀ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦੇਣਾ ਕਿ ਇਹ ਤਸਵੀਰਾਂ ਨੇ ਜਿਹੜੀਆਂ ਇਹ ਯੂਪੀ ਤੋਂ ਸਾਹਮਣੇ ਆਈਆਂ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਇੱਕੋ ਹੀ ਪਰਿਵਾਰ ਦੇ ਮੈਂਬਰ ਨੇ। ਇਹ ਮੈਂਬਰ ਆਪਣੀ ਬਜ਼ੁਰਗ ਔਰਤ ਹੈ ਜਿਹੜੀ ਹੈ, ਬਜ਼ੁਰਗ ਮਹਿਲਾ ਹੈ, ਉਹਨੂੰ ਸੜਕ ਦੇ ਕਿਨਾਰੇ ਤੇ ਰੱਖ ਜਾਂਦੇ ਆ। ਬਜ਼ੁਰਗ ਮਹਿਲਾ ਤੁਰਨ ਫਿਰਨ ਅਤੇ ਬੋਲਣ ਦੇ ਯੋਗ ਨਹੀਂ ਹੁੰਦੀ ਹੈ, ਜਿਸ ਤੋਂ ਤੰਗ ਆ ਕੇ ਜਿਹੜਾ ਹੈ ਪਰਿਵਾਰਕ ਮੈਂਬਰ ਉਸ ਨੂੰ ਬਾਹਰ ਸੜਕ ਤੇ ਛੱਡ ਜਾਂਦੇ ਨੇ।